ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨਾ ਰਸੋਈ ਦਾ ਨਾ ਸਾਰਾ ਸਮਾਨ ਚੱਕਤਾ ਤੇ ਹੁਣ ਆਪਾਂ ਲੱਗੇ ਆਂ ਜੀ ਸਾਫ ਸਫਾਈ ਕਰਦੇ ਹਾਂ। ਹਾਂਜੀ, ਕਈ ਦਿਨ ਜੀ ਮੀਂਹ ਜਿਹਾ ਪੈਂਦਾ ਰਿਹਾ, ਉਹਦੇ ਕਰਕੇ ਕੋਈ ਕੰਮ ਨਹੀਂ ਹੋਇਆ ਤੇ ਆਪਣੀ ਸੁੱਚਾਂ ਵੀ ਖਰਾਬ ਨੇ, ਵੀ ਆਪਾਂ ਸਫਾਈ ਕਰਾਂਗੇ ਜੀ ਤੇ ਗੈਸ ਦੀ ਵੀ ਕਰਾਂਗੇ ਸਫਾਈ। ਤੇ ਜਿਹੜਾ ਜਿਹੜਾ ਸਮਾਨ ਆਪਾਂ ਨੇ ਲਿਆ ਜੀ ਆਪਾਂ ਦਿਖਾਉਣੇ ਆ। ਫਿਰ ਥੋੜ੍ਹਾ ਜਿਹਾ ਸਰਫ ਪਾ ਲਾਂਗੇ, ਅਜੇ ਥੋੜ੍ਹਾ ਜਿਹਾ ਬਣਾਉਂਦੇ ਆ ਜੀ, ਫਿਰ ਲੋੜ ਪਈ ਹੋਰ ਬਣਾ ਲਾਂਗੇ। ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਲਾਂਗੇ, ਥੋੜ੍ਹਾ ਜਿਹਾ ਪਾ ਲਾਂਗੇ ਜਿਹੜਾ ਭਾਂਡੇ ਵਾਲਾ ਸਾਬਣ ਹੁੰਦਾ, ਉਹ ਘੋਲਿਆ ਸੀ ਪਾਣੀ 'ਚ, ਵਿੱਚੇ ਪਾ ਲਿਆ ਸੀ ਆਪਾਂ ਨੇ ਨਿੰਬੂ। ਚੰਗੀ ਤਰ੍ਹਾਂ ਘੋਲਦੇ ਹਾਂ ਜੀ। ਹਾਂਜੀ, ਤਿੰਨ ਚਾਰ ਦਿਨ ਜੀ ਕਾਫੀ ਮੀਂਹ ਪੈਂਦਾ ਰਿਹਾ, ਕੋਈ ਵੀ ਜੀ ਕੰਮ ਕਰਨ ਨੂੰ ਜੀਅ ਨਹੀਂ ਸੀ ਕਰਦਾ। ਐਂ ਸੀਗਾ ਵੀ ਰੱਬਾ ਮੀਂਹ ਹਟਾ ਦੇ। ਤਿੰਨ ਦਿਨ ਤਿੰਨ ਰਾਤਾਂ ਪੈਂਦਾ ਰਿਹਾ ਜੀ। ਕੱਲ੍ਹ ਥੋੜ੍ਹੀ ਜਿਹੀ ਧੁੱਪ ਨਿਕਲੀ ਸੀ, ਅੱਜ ਵੀ ਬੱਦਲਵਾਈ ਜਿਹੀ ਹੋਈ ਪਈ ਹੈ। ਆਪਾਂ ਸ਼ੁਰੂ ਕਰਦੇ ਹਾਂ ਜੀ। ਇੱਕ ਵਾਰੀ ਚੰਗੀ ਤਰ੍ਹਾਂ ਸਾਰੇ ਆਪਾਂ ਇਹਨੂੰ ਜੀ ਮਲ ਦਾਂਗੇ, ਪੰਜ ਸੱਤ ਮਿੰਟ ਛੱਡ ਕੇ ਫਿਰ ਦੁਬਾਰੇ ਗਿੱਲਾ ਕਰਕੇ ਨਾ ਜੀ ਬਰੱਸ਼, ਫਿਰ ਦੁਬਾਰੇ ਫੇਰ ਕੇ ਫਿਰ ਸਾਫ਼ ਕੱਪੜੇ ਨਾਲ ਗਿੱਲੇ ਨਾਲ ਪੂੰਝਾਂਗੇ। ਜਿਹੜੇ ਜੀ ਇਹਨਾਂ ਦੇ ਟਾਈਲਾਂ ਦੀਆਂ ਆਹ ਬੇਲਣਾ ਨਹੀਂ ਹੁੰਦੇ, ਇਹਨਾਂ ਦੇ ਵਿੱਚ ਵੱਧ ਮੈਲ ਫਸਦੀ ਹੈ। ਸੋਚਿਆ ਵੀ ਚਲੋ ਇੱਕ ਵਾਰੀ ਕਰ ਦਈਏ, ਫਿਰ ਦੀਵਾਲੀ ਦੁਸਹਿਰਾ ਆਉਂਦੇ ਨੇ ਜੀ ਮੂਹਰੇ, ਫਿਰ ਉਦੋਂ ਹੋ ਜੂਗੀ। ਤੇ ਇੱਕ ਵਾਰੀ ਹੁਣ ਕਰ ਦਿੰਦੇ ਹਾਂ, ਫਿਰ ਆਪਾਂ ਨੂੰ ਸਫਾਈ ਕਰਨੀ ਸੌਖੀ ਰਹੂਗੀ। ਆਪਾਂ ਜੀ ਚੰਗੀ ਤਰ੍ਹਾਂ ਲਾ ਦਿੰਦੇ ਹਾਂ। ਤੇ ਆਹ ਸਿੰਕ ਦੇ ਉੱਪਰ ਇੱਧਰ ਵੀ ਦੇਖੋ ਜੀ ਥੋੜ੍ਹਾ ਜਿਹਾ ਖਰਾਬ ਹੋ ਗਿਆ। ਆਪਾਂ ਸਾਰੇ ਚੰਗੀ ਤਰ੍ਹਾਂ ਲਾਵਾਂਗੇ। ਲਾ ਕੇ ਨਾ ਇੱਕ ਵਾਰੀ ਜਿਹੜੀਆਂ ਲਾਈਨਾਂ ਜਿਹੀਆਂ ਨੇ ਇਹਨਾਂ ਕੱਲੀਆਂ ਤੇ ਪੰਜ ਚਾਰ ਮਿੰਟ ਲੱਗਣਗੇ। ਪਰ ਆਪਾਂ ਨੇ ਮਿੱਠਾ ਸੋਡਾ ਪਾ ਲਿਆ ਜੀ, ਨਿੰਬੂ ਪਾ ਲਿਆ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਵੀ ਤੁਹਾਨੂੰ ਦਿਖਾਉਣਾ ਜੀ, ਇਹਦੇ ਤੇ ਵੀ ਜੰਮ ਗਏ। ਨਾਲੇ ਚਲੋ ਰੋਜ਼ ਦੀ ਰੋਜ਼ ਹੀ ਨਾਲ ਦੀ ਨਾਲ ਆਪਾਂ ਸਫਾਈ ਕਰਦੇ ਰਹਿੰਦੇ ਤਾਂ ਵੀ ਜਿਵੇਂ ਟੂਟੀ ਚੱਲੀ ਜਾਂਦੀ ਹੈ ਜੀ, ਪਾਣੀ ਡੁੱਲੀ ਜਾਂਦਾ, ਨਾਲ ਦੀ ਨਾਲੇ ਫੇਰ ਹੋਈ ਜਾਂਦਾ ਆਪਣਾ। ਜਿਹੜੀਆਂ ਆਹ ਚੀਜ਼ਾਂ ਨੇ ਜੀ, ਜਿੱਥੇ ਪਾਣੀ ਵੱਧ ਪੈਂਦਾ, ਇੱਥੇ ਕੁ ਵੱਧ ਹੁੰਦਾ। ਇੱਕ ਵਾਰੀ ਆਪਾਂ ਇਹਨੂੰ ਲਾ ਕੇ ਛੱਡ ਦਿੰਦੇ ਹਾਂ। ਟੂਟੀਆਂ ਨੇ ਜੀ ਪਾਣੀ ਵਾਲੀਆਂ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ, ਨਾਲੇ ਜੀ ਡੇਲੀ ਇਹਨਾਂ ਨੂੰ ਕਰਦੇ ਰਹਿੰਦੇ ਹਾਂ ਮੋਟੀ ਮੋਟੀ ਜਿਹੀ ਸਫਾਈ ਇਹਨਾਂ ਦੀ, ਫਿਰ ਵੀ ਇਹ ਹੋ ਜਾਂਦੀਆਂ ਨੇ ਖਰਾਬ।
ਆ ਥੱਲੇ ਥੱਲੇ ਥੋੜ੍ਹਾ ਜਿਹਾ ਖਰਾਬ ਆ ਜੀ, ਬਾਕੀ ਤਾਂ ਠੀਕ ਆ। ਥੋੜ੍ਹਾ ਜਿਹਾ ਮੈਂ ਇਸੇ ਕਰਕੇ ਵਿੱਚ ਭਾਂਡੇ ਵਾਲਾ ਸਾਬਣ ਪਾ ਲਿਆ ਸੀਗਾ ਜੀ, ਭਾਂਡੇ ਮਾਂਜਣੇ ਵਾਲਾ, ਉਹਦੇ ਨਾਲ ਵੀ ਵਧੀਆ ਕਲੀਨਿੰਗ ਹੋ ਜਾਂਦੀ, ਉਹ ਵੀ ਵਧੀਆ ਸਫਾਈ ਕਰਦਾ। ਜਿੱਥੇ ਕਿ ਜ਼ਿਆਦਾ ਪਾਣੀ ਡੁੱਲਦਾ ਸਿੰਕਾਂ ਦੇ ਉੱਪਰ, ਉੱਥੇ ਜ਼ਿਆਦਾ ਖਰਾਬ ਹੁੰਦਾ। ਸਿੰਕ ਤਾਂ ਜੀ ਵੈਸੇ ਵੀ ਦਿਨ ਦੇ ਵਿੱਚ ਦੋ ਤਿੰਨ ਵਾਰੀ ਇਹਨਾਂ ਦੀ ਸਫਾਈ ਸਿੰਕਾਂ ਦੀ ਹੋ ਹੀ ਜਾਂਦੀ ਆ, ਪਰ ਫਿਰ ਵੀ ਹੋ ਹੀ ਜਾਂਦੇ ਨੇ ਜੀ ਇਹ ਖਰਾਬ। ਬਾਕੀ ਜੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣੇ ਜੀ ਵਿਊ ਪਤਾ ਨਹੀਂ ਜੀ ਕੀ ਚੱਕਰ ਆ, ਵਿਊ ਬਹੁਤ ਘੱਟ ਆਉਂਦੇ ਨੇ। ਅਤੇ ਆਪਣੀ ਵੀਡੀਓ ਨੂੰ ਜੀ ਸ਼ੇਅਰ ਵੀ ਕਰ ਦਿਆ ਕਰੋ, ਆਪਾਂ ਵੀ ਸਾਰਿਆਂ ਦੀ ਵੀਡੀਓ ਆ ਜੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਨੇ, ਸਾਰਿਆਂ ਦੀ ਵੀਡੀਓ ਦੇਖਦੇ ਆ ਜੀ, ਸਾਰਿਆਂ ਦੇ ਕਮੈਂਟ ਕਰਦੇ ਆ, ਪੜ੍ਹਦੇ ਆ, ਰਿਪਲਾਈ ਕਰਦੇ ਆ ਜੀ। ਬਹੁਤ ਵਧੀਆ ਆਪਾਂ ਨੂੰ YouTube 'ਤੇ ਬਹੁਤ ਵਧੀਆ ਫੈਮਲੀਆਂ ਜੀ ਆਪਣੇ ਨਾਲ ਜੁੜੀਆਂ ਹੋਈਆਂ ਨੇ ਜੀ। ਸਾਰਿਆਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਹਾਂ ਜੀ ਆਪਾਂ ਨੂੰ ਸਪੋਰਟ ਕਰਨ ਲਈ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ। ਲਓ ਜੀ, ਆਪਾਂ ਸਾਰੇ ਕਰਦੇ ਹਾਂ। ਸੁੱਚਾਂ ਵੀ ਕਾਫੀ ਖਰਾਬ ਨੇ, ਇਹ ਵੀ ਬਾਅਦ ਦੇ ਵਿੱਚ ਕੋਲਗੇਟ ਦੇ ਨਾਲ ਆਪਾਂ ਸਫਾਈ ਕਰਦੇ ਹਾਂ ਜੀ। ਮੈਂ ਕਈ ਵੀਡੀਓ ਦੇ ਵਿੱਚ ਦੇਖਿਆ ਸੀਗਾ ਜੀ, ਕਈ ਭੈਣਾਂ ਕੋਲਗੇਟ ਲਾ ਕੇ ਕਰਦੀਆਂ ਨੇ ਸਫਾਈ। ਆਪਾਂ ਵੀ ਇਸ ਵਾਰੀ ਕੋਲਗੇਟ ਨਾਲ ਕਰਕੇ ਦੇਖਾਂਗੇ ਜੀ। ਖੂੰਜੇ ਖਾਂਜੇ ਜਿਹੇ ਨੇ, ਮੋਟੀ ਮੋਟੀ ਤਾਂ ਵੈਸੇ ਰੋਜ਼ ਹੁੰਦੀ ਹੋ ਰਹਿੰਦੀ ਹੈ ਰਸੋਈਆਂ ਦੀ ਸਫਾਈ। ਸਮਾਨ ਆਪਾਂ ਨੇ ਸਾਰਾ ਚੱਕਤਾ ਜੀ। ਲੋ ਜੀ, ਆਪਾਂ ਸਾਰੀ ਕਲੀਨਿੰਗ ਕਰਕੇ ਪੰਜ ਕੁ ਮਿੰਟ ਛੱਡ ਦਾਂਗੇ ਜੀ, ਫਿਰ ਦੁਬਾਰੇ ਇੱਕ ਵਾਰੀ ਸਟੀਲ ਵਾਸ਼ ਦੇ ਨਾਲ ਆਪਾਂ ਤਾਂ ਕਰ ਦਿੰਦੇ ਹਾਂ ਜੀ ਪੋਲਾ ਪੋਲਾ ਜਿਹੀ ਸਫਾਈ। ਬਾਅਦ ਦੇ ਵਿੱਚ ਲੈ ਲਾਂਗੇ ਕੋਈ ਉਹ ਦੂਜਾ ਜੀ ਜਿਹੜਾ ਭਾਂਡੇ ਮਾਂਜਣ ਵਾਲਾ ਬਰੱਸ਼ ਜਿਹਾ ਹੁੰਦਾ, ਲੈ ਕੇ ਨਾ ਉਹਦੇ ਨਾਲ ਥੋੜ੍ਹਾ ਜਿਹਾ ਰਗੜ ਕੇ ਆ ਦੇ ਮੈਂ ਥੋੜ੍ਹਾ ਜਿਹਾ ਅਜੇ ਪੋਲਾ ਪੋਲਾ ਹੀ ਫੇਰ ਫੇਰਿਆ, ਫਿਰ ਉਹਦੇ ਨਾਲ ਥੋੜ੍ਹਾ ਜਿਹਾ ਰਗੜ ਕੇ ਸਾਫ਼ ਕਰ ਦਾਂਗੇ। ਕਰਕੇ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ।
ਜਿੰਨੀ ਮਰਜ਼ੀ ਸਫਾਈ ਕਰੀ ਜਾਓ ਜੀ, ਉਨੀ ਫਿਰ ਅੱਜ ਫੇਰ ਜੀ ਬੱਦਲ ਹੋਇਆ ਪਿਆ ਵਾ। ਅੱਜ ਹੈਗੀ ਆਪਣੇ ਜੀ ਉਨੱਤੀ ਤਰੀਕ, ਚੌਵੀ, ਪੱਚੀ, ਛੱਬੀ, ਤਿੰਨ ਦਿਨ ਤਾਂ ਮੀਂਹ ਨੇ ਜੀ ਬੱਸ ਹੀ ਕਰਾਤੀ, ਬਹੁਤ ਮੀਂਹ ਪਿਆ। ਲੋ ਜੀ, ਹੁਣ ਨਾਲ ਹੱਥ ਲੱਗਦੇ ਚੁੱਲ੍ਹੇ ਦੀ ਵੀ ਕਰਦੀ ਸਫਾਈ। ਆਪਣਾ ਜੀ ਦੋ ਹੈਗਾ ਚੁੱਲ੍ਹਿਆਂ ਵਾਲਾ ਹੀ ਚੁੱਲ੍ਹਾ, ਚੁੱਲ੍ਹਾ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਬਸ ਛੋਟਾ ਜਿਹਾ ਹੀ ਹੈ ਜੀ। ਮੈਂ ਜ਼ਿਆਦਾ ਵੱਡਾ ਨਹੀਂ ਸੀਗਾ ਲਿਆ, ਫਿਰ ਮੈਂ ਕਿਹਾ ਜ਼ਿਆਦਾ ਵੱਡਾ ਲੈ ਲਈਏ ਨਾ ਵੀ ਆਪਣੀ ਰਸੋਈ ਠੀਕ ਹੀ ਹੈ ਜੀ, ਨਾ ਬਾਹਲੀ ਵੱਡੀ ਹੈ ਨਾ ਛੋਟੀ ਹੈ, ਵੀ ਫਿਰ ਚੁੱਲ੍ਹਾ ਜ਼ਿਆਦਾ ਸੈਲਫ ਰੋਕ ਲੈਂਦਾ, ਇਸ ਕਰਕੇ ਚੁੱਲ੍ਹਾ ਥੋੜ੍ਹਾ ਜਿਹਾ ਆਪਾਂ ਨੇ ਛੋਟਾ ਹੀ ਰੱਖਿਆ ਹੋਇਆ ਜੀ। ਲੋ ਜੀ, ਆਪਾਂ ਕਰਕੇ ਸਫਾਈ ਸਾਰੀ ਦਿਖਾਉਂਦੇ ਹਾਂ। ਹਾਂਜੀ, ਲਓ ਜੀ, ਆਪਾਂ ਨੇ ਸਾਰੀ ਸਾਫ ਸਫਾਈ ਕਰ ਲਈ, ਬਹੁਤ ਵਧੀਆ ਹੋ ਗਈਆਂ ਜੀ ਟਾਈਲਾਂ। ਤੇ ਬਾਕੀ ਤਾਂ ਜੀ ਥੋੜ੍ਹੀ ਜਿਹੀ ਆਹ ਸੈਲਫ ਅਜੇ ਗਿੱਲੀ ਹੈ ਜੀ, ਆਪਾਂ ਪੱਖਾ ਲਾ ਦਾਂਗੇ, ਪੱਖੇ ਦੇ ਨਾਲ ਸੁੱਕ ਜੂਗੀ। ਤੇ ਸਿੰਕ ਸੁੰਕ ਵੀ ਆਪਾਂ ਨੇ ਕਰ ਲਏ ਸਾਫ਼। ਬਾਕੀ ਜੇ ਕੋਈ ਮਾੜੀ ਮੋਟੀ ਰਹਿ ਗਈ ਹੋਊਗੀ ਜੀ, ਫਿਰ ਬਾਕੀ ਆਪਾਂ ਡੇਲੀ ਕਰਦੇ ਹੀ ਰਹਿੰਦੇ ਸਾਫ਼ ਸਫਾਈ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।